ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ, ਅੱਜ ਅਸੀਂ ਮੰਡੀ ਸੰਗਰੂਰ ਦੇ ਵਿੱਚ ਸ਼ਹਿਰ 'ਚ ਖੜੇ ਆ ਤੇ ਇਹ ਮੰਡੀ ਦੇ ਵਿੱਚ ਵੀਰ ਕੋਈ ਵੀ ਕਿਸਾਨ ਆਪਣਾ ਬਾਸਮਤੀ ਝੋਨਾ ਲੈ ਕੇ ਨਾ ਆਇਓ। ਦੂਜੀ ਜੀਰੀ ਜਿਹੜੀ ਮਰਜ਼ੀ ਲੈ ਆਓ, ਫਸਲਾਂ ਵਿਕਦੀਆਂ ਨੇ, ਪਰ ਬਾਸਮਤੀ ਝੋਨਾ ਨਾ ਲੈ ਕੇ ਆਓ। ਕਾਰਨ ਕੀ ਆ? ਇੱਥੇ ਬਾਈ ਸੱਤ ਫਰਮਾਂ ਨੇ ਜਿਹੜੀਆਂ ਖਰੀਦ ਰਹੀਆਂ ਨੇ ਬਾਸਮਤੀ, ਸੱਤੇ ਦੀਆਂ ਸੱਤੇ ਬਾਈ ਮਿਲੀਆਂ ਹੋਈਆਂ ਨੇ ਪ੍ਰਸ਼ਾਸਨ ਨਾਲ, ਠੀਕ ਹੈ ਨਾ? ਉਹ ਆੜ੍ਹਤੀਆਂ ਤੇ ਐਲੀਗੇਸ਼ਨ ਲਾਉਂਦੇ ਨੇ, ਉਹ
ਉਹ ਉਧਰ ਲਾਈ
ਉਹ ਆੜ੍ਹਤੀਆਂ ਤੇ ਲਾਉਂਦੇ ਨੇ, ਆੜ੍ਹਤੀ ਉਹਨਾਂ ਤੇ ਲਾਉਂਦੇ ਨੇ ਵੀ ਤੁਸੀਂ ਖਰੀਦ ਕਰੋ ਤੇ ਹਾਂ, ਤੇ ਦੂਜੀ ਗੱਲ ਤੁਹਾਨੂੰ ਮੇਨ ਜਿਹੜੀ ਗੱਲ ਦੱਸਦੇ ਆ ਵੀ ਉਹਦੇ ਵਿੱਚ ਮਾਰਿਆ ਕੌਣ ਗਿਆ?
ਪੈਸੇ ਲਾਉਣਾ ਹੈ।
ਉਹਦੇ ਵਿੱਚ ਮਾਰਿਆ ਕਿਸਾਨ ਤੇ ਮਜ਼ਦੂਰ। ਅੱਜ ਅਸੀਂ ਜਿੰਨੀਆਂ ਵੀ ਟਰਾਲੀਆਂ ਅੱਜ ਆਈਆਂ ਨੇ, ਅੱਜ ਇਹਨਾਂ ਨੇ ਖਰੀਦ ਕਰੀ ਨਹੀਂ ਹੈਗੀ, ਬੋਲੀ ਬੰਦ ਰਹੀ ਆ ਤੇ ਸਾਰੇ ਕਿਸਾਨਾਂ ਨੇ ਜੀਰੀ ਆਪਦੀ ਚੱਕੀ ਆ ਜੀ। ਕਾਰਨ ਕੀ ਆ ਚੱਕਣ ਦਾ? ਵੀ ਹੁਣ ਕੱਲ ਨੂੰ ਕਿਹੜਾ ਇਹਨਾਂ ਦਾ ਕੰਮ ਨਿਬੜ ਗਿਆ, ਇਹਨਾਂ ਦਾ ਕਿਹੜਾ ਸਮਝੌਤਾ ਹੋ ਗਿਆ, ਸਵੇਰੇ ਫੇਰ ਇਹਨਾਂ ਦਾ ਇਹੀ ਹਾਲ ਆ। ਉਹਨਾਂ ਨੇ ਆਪਦੇ ਪੱਖ ਰੱਖਣੇ, ਉਹਨਾਂ ਨੇ ਆਪਦੇ ਪੱਖ ਰੱਖਣੇ ਨੇ। ਅਸੀਂ ਕੋਈ ਵੀ ਕਿਸੇ ਦਾ ਪੱਖ ਦੀ ਗੱਲ ਨਹੀਂ ਕਰਦੇ ਤੇ ਅਸੀਂ ਇਹ ਗੱਲ ਕਹਿੰਦੇ ਆ ਵੀ ਉਹਦੇ ਵਿੱਚ ਕਿਸਾਨ ਦਾ ਨੁਕਸਾਨ ਕਿਉਂ ਕਰਿਆ ਗਿਆ? ਸਾਨੂੰ ਆੜ੍ਹਤੀਆਂ ਨੇ ਖੁਦ ਫੋਨ ਕਰਕੇ ਸਾਨੂੰ ਇੱਥੇ ਸੱਦਿਆ ਗਿਆ, ਅਸੀਂ ਤਾਂ ਇੱਥੇ ਜੀਰੀ ਲੈ ਕੇ ਆਏ ਆ। ਹੋਰ ਕਿਹੜਾ ਮੰਡੀਆਂ ਨਹੀਂ ਚੱਲਦੀਆਂ, ਅਸੀਂ ਉੱਥੇ ਵੇਚ ਜਾਂਦੇ ਤੇ ਪਰ ਸਾਨੂੰ ਸਪੈਸ਼ਲ ਇੱਥੇ ਸੱਦਿਆ ਗਿਆ ਵੀ ਚਲੋ ਵੀ ਆ ਜਾਓ ਭਾਈ, ਸਾਡੀ ਮੰਡੀ ਚੱਲ ਰਹੀ ਆ। ਪਰ ਕਾਰਨ ਕੀ ਆ? ਇੱਥੇ ਆੜ੍ਹਤੀਆਂ ਤੇ ਫਰਮਾਂ ਦੇ ਵਿੱਚ ਜਿਹੜੀਆਂ ਖਰੀਦ ਵਾਲੀਆਂ ਨੇ, ਉਹਨਾਂ ਦੇ ਵਿੱਚ ਬਈ ਆਪਸ ਵਿੱਚ ਨਹੀਂ ਹੈਗਾ ਉਹਨਾਂ ਦਾ ਗੱਠਜੋੜ, ਤੇ ਉਹਦੇ ਕਰਕੇ ਬਈ ਕੋਈ ਵੀ ਬੰਦਾ, ਠੀਕ ਹੈ ਨਾ, ਸੰਗਰੂਰ ਮੰਡੀ ਬਾਸਮਤੀ ਜੀਰੀ ਲੈ ਕੇ ਨਾ ਆਵੇ, ਠੀਕ ਹੈ ਨਾ? ਜ਼ਿਮੀਂਦਾਰ ਨੂੰ ਖਾਸ ਕਰਕੇ ਬੇਨਤੀ ਆ
ਕਿਤੇ ਵਗ ਜਾਓ, ਇਹ ਸੰਗਰੂਰ ਨਾ ਆਇਓ।
ਸੰਗਰੂਰ ਨਾ ਆਇਓ। ਤੇ ਇਹ 19 ਤਰੀਕ ਦੀ ਵੀਡੀਓ ਬਾਈ, 9ਵਾਂ ਮਹੀਨਾ 2025।
ਜੇ ਸਾਡਾ ਕੋਈ ਬਾਹੂ ਪੁੱਗਿਆ, ਅਸੀਂ ਜਿੰਦੇ ਵੀ ਲਾਵਾਂਗੇ ਗੇਟਾਂ ਨੂੰ।
ਤੇ ਬਾਕੀ ਦੂਜੀ ਗੱਲ ਬਾਈ, ਇਹ ਗੱਲ ਕਹਿਣਾ ਵੀ ਪ੍ਰਸ਼ਾਸਨ ਬਾਈ ਫਰਮਾਂ ਦੇ ਨਾਲ ਰਲਿਆ ਹੋਇਆ।
ਕੋਈ ਨਹੀਂ ਆਇਆ।
ਤੁਹਾਨੂੰ ਮੈਂ ਸਿੱਧੀ ਜਿਹੀ ਗੱਲ ਦੱਸਾਂ, ਪ੍ਰਸ਼ਾਸਨ ਕਰ ਕੀ ਨਹੀਂ ਸਕਦਾ ਬਾਈ। ਪ੍ਰਸ਼ਾਸਨ ਉਹਨਾਂ ਦੇ ਜਿਹੜਾ ਬੰਦਾ ਨਹੀਂ ਖਰੀਦ ਕਰਦਾ, ਉਹਨਾਂ ਦੇ ਲਾਇਸੈਂਸ ਕੈਂਸਲ ਕਰ ਸਕਦਾ, ਕਿਉਂਕਿ ਬਾਸਮਤੀ ਤਾਂ ਉਹੀ ਘੱਟ ਆ ਬਾਈ। ਪਹਿਲੀ ਗੱਲ ਤਾਂ ਪੰਜਾਬ ਦਾ ਐਡਾ ਵੱਡਾ ਨੁਕਸਾਨ ਹੋ ਗਿਆ, ਇਹ ਲੋਕਾਂ ਨੂੰ ਉਹ ਨਹੀਂ ਦੀਹ ਰਿਹਾ ਵੀ ਐਡਾ ਨੁਕਸਾਨ ਹੋ ਗਿਆ ਵੀ ਅਸੀਂ ਕਿਸਾਨਾਂ ਨੂੰ ਹਜੇ ਵੀ ਪਰੇਸ਼ਾਨ ਕਰ ਰਹੇ ਹਾਂ।
ਜਿਹੜਾ ਆਉਂਦਾ ਉਹ ਨਹੀਂ ਖਰੀਦਦੇ।
ਤੇ ਜਿਹੜਾ ਕੋਈ ਮਾੜੀ ਮੋਟੀ ਬਚੀ ਖੁਚੀ ਆ ਸਾਡੀ, ਉਹ ਵੀ ਨਹੀਂ ਖਰੀਦ ਰਹੇ।
ਉਹ ਨਹੀਂ ਖਰੀਦਦੇ।
ਤਾਂ ਅਸੀਂ ਇਹ ਗੱਲ ਕਹਿੰਦੇ ਆ ਵੀ ਪੰਜਾਬ ਗਵਰਨਮੈਂਟ ਨੂੰ ਵੀ ਕਹਿੰਦੇ ਆ, ਦੇਖੋ ਇੱਕ ਸਾਰਿਆਂ ਨਾਲੋਂ ਮੇਨ ਗੱਲ ਇਹ ਆ ਵੀ ਇਹ ਹਲਕਾ ਆਮ ਆਦਮੀ ਭਗਵੰਤ ਸਿੰਘ ਮਾਨ ਦਾ ਸੰਗਰੂਰ ਜ਼ਿਲ੍ਹਾ।
ਜਮਾ।
ਗੱਲਾਂ ਕਰਦਾ ਉਹ ਜ਼ਿਮੀਂਦਾਰ ਆ।
ਕਹਿੰਦਾ ਸੀ
ਅਸੀਂ ਇੱਥੇ ਐਮਐਲਏ ਨੂੰ ਵੀ ਕਹਿੰਦੇ ਆ।
ਬਨਾਸਪਤੀ ਅਸੀਂ ਲਾਈ ਹੈ।
ਠੀਕ ਆ।
ਸਾਡੀ ਬਨਾਸਪਤੀ ਨਹੀਂ ਵਿਕਦੀ।
ਉਹ ਕਹਿੰਦੇ ਆ ਵੀ ਪਾਣੀ ਦੀ ਬਚਤ ਕਰੋ, ਅਸੀਂ ਪਾਣੀ ਦੀ ਬਚਤ ਵੀ ਕਰੀ ਆ, 3 ਮਹੀਨੇ ਦੇ ਵਿੱਚ ਜੀਰੀ ਵੱਢ ਕੇ ਲਏ ਤਾਂ ਸਾਡੀ ਇਹ ਵੀ ਨਹੀਂ ਖਰੀਦੀ ਗਈ।
ਨਹੀਂ ਵਿਕ ਰਹੀ ਸਾਡੀ।
ਫਿਰ ਦੱਸੋ ਅਸੀਂ ਕਿਸਾਨ ਕੀ ਕਰ ਸਕਦਾ?
ਤੇ ਹੁਣ ਜੇ ਅਸੀਂ ਖੇਤਾਂ ਦੇ ਵਿੱਚ ਅੱਗ ਲਾਵਾਂਗੇ ਤਾਂ ਉੱਥੇ ਜਾ ਕੇ ਸਾਨੂੰ ਨਾਲ ਦੀ ਨਾਲ ਕਾਨੂੰਨ।
ਉਦੋਂ ਕਿਵੇਂ ਤੁਹਾਡੇ ਆਹ ਕਰਨਗੇ ਕੰਮ? ਮਿੰਟ 'ਚ ਪ੍ਰਸ਼ਾਸਨ ਆਜੂ, ਮਿੰਟ 'ਚ ਗੱਡੀਆਂ ਜਾਣਗੀਆਂ ਵੀ ਤੁਸੀਂ ਅੱਗ ਲਾ ਲਈ, ਉਹ ਕਿਵੇਂ ਆਜੂ?
ਬਾਕੀ ਦੂਜੀ ਗੱਲ ਮੇਨ ਇਹ ਮੰਡੀ ਦੀ ਇਹ ਕਹਿੰਦੇ ਅਸੀਂ, ਸਾਡੇ ਸਾਰੇ ਕਿਸਾਨਾਂ ਦੇ ਟਰੈਕਟਰ ਬਾਹਰ ਨੇ, ਠੀਕ ਹੈ ਨਾ?
ਪੱਖੇ ਦੇ ਨੇ।
ਤੇ ਇਹਨਾਂ ਦੇ ਪੱਖੇ ਸਾਰੇ ਸ਼ੈੱਡ ਦੇ ਅੰਦਰ ਨੇ ਤੇ ਝੋਨੇ ਸਾਡੇ ਬਾਹਰ ਬੈਠੇ ਉਹ ਪਏ ਨੇ।
ਜਿਹੜੇ 20,000 ਦੇ ਪੱਖੇ ਨੇ।
ਤੇ ਅੱਜ ਬਾਹਰ ਝੋਨੇ ਭਿੱਜੇ ਨੇ ਸਾਡੇ।
ਮੀਂਹ ਆ ਗਿਆ ਅੱਜ, ਬਾਹਰ ਝੋਨੇ ਭਿੱਜੇ ਨੇ। ਪੱਖੇ ਇਹਨਾਂ ਦੇ ਅੰਦਰ ਪਏ ਨੇ ਸਾਰੇ। ਸ਼ੈੱਡ ਇਹਨਾਂ ਦੇ ਪੱਖਿਆਂ ਖਾਤਰ ਬਣਾਇਆ ਜਾਂ ਝੋਨੇ ਖਾਤਰ ਬਣਾਇਆ?
ਅਸੀਂ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਆਪ ਦਾ ਮਾੜਾ ਮੋਟਾ ਇਹਨਾਂ ਮੰਡੀਆਂ
ਚੱਲ ਮੰਨ।
ਕੰਟਰੋਲ ਕਰੋ।
ਵੱਲ ਧਿਆਨ ਦਿਓ ਵੀ ਜਿਹੜਾ ਕਿਸਾਨ ਰੁਲ ਰਿਹਾ ਉਹਦੀ ਮਦਦ ਕਰੋ, ਤੇ ਜਿਹੜਾ ਡੁੱਬਿਆ ਤੁਸੀਂ ਉਹਦੀ ਤਾਂ ਮਦਦ ਕਰੀ ਨਹੀਂ ਪਹਿਲਾਂ, ਤੇ ਰੁਲਦੇ ਦੀ ਵੀ ਮਾੜਾ ਮੋਟਾ ਦੇਖੋ, ਜਿਉਂਦਾ ਜਿਹੜਾ ਮਰ ਗਿਆ ਉਹਦੀ ਵੀ ਨਹੀਂ ਕਰ ਰਹੇ।
ਜਿਹੜਾ ਜਿਉਂਦਾ ਜਿਹੜਾ ਜਿਹੜਾ ਜਿਉਂਦਾ ਉਹਦੀ ਵੀ ਨਹੀਂ ਕਰ ਰਹੇ। ਇਹ ਨਾਲੇ ਤੇਰਾ ਹਲਕਾ ਹੈ, ਭਗਵੰਤ ਮਾਨ ਦਾ ਹਲਕਾ ਹੈ।
ਆਹ ਦੇਖੋ ਜੀ, ਸਾਨੂੰ ਅਸੀਂ ਖੁਦ ਆਪਦੀ ਜੀਰੀ ਆਪ ਚੱਕ ਕੇ ਲਿਜਾ ਰਹੇ ਹਾਂ। ਜੀਰੀ ਦੇਖੋ ਜੇਸੀਬੀ ਨਾਲ।
ਆਹ ਦੇਖ ਲਓ ਟਰਾਲੀਆਂ, ਟਰਾਲੀਆਂ ਦਿਖਾ ਦੇ।
ਹਾਂ, ਆਹ ਦਿਖਾ ਦੇ।
ਆਹ ਟਰਾਲੀਆਂ ਦਿਖਾ ਦੇਗਾ, ਭਰ ਰਹੇ ਹਾਂ। ਆਹ ਸਾਰੀਆਂ ਦਿਖਾ ਦੇ, ਵੀ ਟਰਾਲੀਆਂ ਅਸੀਂ ਭਰ ਰਹੇ ਹਾਂ ਇੱਥੋਂ ਮੰਡੀ ਚੋਂ।
ਯਾਰ ਅਸੀਂ ਤਾਂ ਜਿਹੜੀ ਆਉਣ ਨਹੀਂ।
ਅਸੀਂ ਖੁਦ ਆਪਦੀ ਜੀਰੀ ਚੱਕ ਰਹੇ ਹਾਂ।
ਤੈਨੂੰ ਨਹੀਂ ਕੋਈ ਟੈਨਸ਼ਨ ਯਾਰ, ਸਾਡਾ ਨਾ
ਪ੍ਰਸ਼ਾਸਨ ਨਾ ਸਰਕਾਰ ਨਾ ਆੜਤੀਏ ਕੋਈ ਵੀ ਸਾਡਾ ਸਾਥ ਨਹੀਂ ਦੇ ਰਿਹਾ।
ਕੋਈ ਪ੍ਰਸ਼ਾਸਨ ਨਹੀਂ, ਕੁਝ ਨਹੀਂ ਪਹੁੰਚਿਆ ਉਰੇ।
ਅਸੀਂ ਆਪਦੀ ਜੀਰੀ ਆਪ ਚੱਕ ਕੇ ਲਿਜਾ ਰਹੇ ਹਾਂ।
ਆਹ ਦੇਖ ਲਓ, ਅਸੀਂ ਜੀਰੀ ਇੱਥੋਂ ਮੰਡੀ ਚੋਂ ਲਿਜਾ ਰਹੇ ਹਾਂ।
ਹੁਣ ਦੱਸੋ ਵੀ ਸੰਗਰੂਰ ਜ਼ਿਲ੍ਹਾ
ਭਗਵੰਤ ਮਾਨ ਦਾ ਖਾਸ
ਤੇ ਖਾਸ ਸਾਡਾ ਇੱਥੋਂ ਦਾ ਸੀਐਮ ਆ ਜਿਹੜਾ ਇੱਥੋਂ ਹੀ ਸੀਐਮ ਬਣਿਆ ਤੇ
ਇੱਥੋਂ ਇਲਾਕੇ ਨੇ ਬਣਾਇਆ। ਆਹ ਹਾਲ ਦੇਖ ਲਓ,
ਉਹ ਇਲਾਕੇ ਦਾ ਹਾਲ ਦੇਖ ਲਓ ਵੀ ਤੁਸੀਂ ਬਾਕੀ ਗਾਹਾਂ ਆਪੇ ਆਪ ਸੋਚ ਲਿਓ ਬਾਈ।
ਉਹ ਆ ਵਧੀਆ।
ਕੋਈ ਅਫਸਰੀ ਸੁਣਵਾਈ ਨਹੀਂ।
ਝੋਨਾ ਨਾ ਵੀਰੇ ਕੋਈ ਲੈ ਕੇ ਆਇਓ, ਨਾ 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 ਨਾ,
ਨਾ ਬਸ ਬਸ
ਨਾ ਨਾ ਨਾ
ਸੰਗਰੂਰ
ਕੋਈ ਨਾ ਬਈ,
ਲੈ ਕੇ ਆਉਣਾ।
ਸੰਗਰੂਰ ਮੰਡੀ ਅਸੀਂ ਅੱਜ ਲਿਜਾ ਰਹੇ ਹਾਂ, ਤੁਸੀਂ ਤੜਕੇ ਨਵਾਂ ਨਾ ਲੈ ਆਇਓ ਕਿਤੇ।
ਅਸੀਂ ਤੜਕੇ ਜਾ ਕੇ ਉਹਦੇ ਪਿੰਡਾਂ 'ਚ ਬੇਨਤੀ ਕਰਾਂਗੇ ਵੀ ਸਾਡੇ ਪਿੰਡ ਵੀ ਸੰਗਰੂਰ ਕੋਈ ਜਾਓ ਨਾ।
ਪਿੰਡਾਂ 'ਚ ਵੀ ਬੋਲਾਂਗੇ ਵੀ ਪਿੰਡਾਂ 'ਚ ਵੀ ਬੋਲਾਂਗੇ ਅਸੀਂ, ਸਪੀਕਰਾਂ 'ਚ ਵੀ
ਹਾਂ ਭਰਾਈ ਮੈਂ।
ਅਸੀਂ ਪਿੰਡਾਂ 'ਚ ਬੇਨਤੀ ਕਰਾਂਗੇ ਜਾ ਕੇ
ਸੰਗਰੂਰ ਝੋਨਾ ਨਾ ਲਿਜਾਇਓ।
ਕੱਢ ਦੇ।
ਵੀ ਸਾਡੇ ਸੰਗਰੂਰ ਜ਼ਿਲ੍ਹੇ 'ਚ ਕੋਈ ਜਾਓ ਨਾ।
ਠੀਕ ਆ ਬਾਈ, ਓਕੇ।
ਓਕੇ।
ਆਪਾਂ ਥੋੜੀ ਜਿਹੀ।